ਉਹ ਕਹਿੰਦੇ ਆ ਵੀ ਹੁਣ ਮਰਨ ਵਰਤ ਤੇ ਬੈਠੇ ਆ, ਜੇਕਰ ਉਹ ਮਰਨ ਵਰਤ ਤੇ ਬੈਠੇ, ਉਹਨਾਂ ਨੂੰ ਕੁਝ ਹੋ ਜਾਂਦਾ, ਕਿਉਂਕਿ ਉਹ ਪ੍ਰਾਪਰਟੀ ਨਾ ਕਰਵਾਏ, ਸਭ ਕੁਝ ਕਰਵਾਏ, ਫਿਰ ਕੀ ਹੋਵੇਗਾ ਅੱਗੇ ਐਕਸ਼ਨ? ਪੰਜਾਬ ਜਥੇਬੰਦੀਆਂ ਕੀ ਕਰਨਗੀਆਂ ਇਸ ਤੇ, ਜਾਂ ਕੋਈ ਹੁਣ ਉਹਨਾਂ ਦੀ ਸਪੋਰਟ 'ਚ ਕੁਝ ਕਰ ਰਹੇ ਹੋ?
ਦੇਖੋ, ਹੁਣ ਉਹਨਾਂ ਦੀ ਸਪੋਰਟ ਦੇ ਵਿੱਚ ਅਜੇ ਤਾਂ ਅਸੀਂ ਫਿਲਹਾਲ ਤਾਂ ਅਸੀਂ ਕੁਝ ਨਹੀਂ ਕਰ ਰਹੇ। ਉਹ ਆਪਦੇ ਤੌਰ ਤੇ ਲੜ ਰਹੇ ਨੇ, ਅਸੀਂ ਆਪਦੇ ਤੌਰ ਤੇ ਲੜ ਰਹੇ। ਉਹਨਾਂ ਦਾ ਆਪਦਾ ਸੰਘਰਸ਼ ਹੈ, ਸਾਡਾ ਆਪਦਾ ਸੰਘਰਸ਼।
ਜੀ।
ਜਦੋਂ ਕੋਈ ਜ਼ਬਰ ਹੁੰਦਾ ਜਾਂ ਧੱਕਾ ਹੁੰਦਾ, ਭਾਵੇਂ ਕਿਸੇ ਤੇ ਵੀ ਹੋਵੇ, ਜਦੋਂ ਡੱਲੇਵਾਲ ਨੂੰ ਚੱਕਿਆ ਸੀ ਨੇ ਸਟੇਟਮੈਂਟ ਨਾਲ ਦੀ ਨਾਲ ਸਟੇਟਮੈਂਟ ਭੇਜਤੀ ਅਖਬਾਰ ਨੂੰ, ਬਿਆਨ ਦੇਤਾ, ਮੀਡੀਆ ਸਾਹਮਣੇ ਵੀ ਅਸੀਂ ਕਿਹਾ ਵੀ ਉਹ ਬਹੁਤ ਧੱਕਾ ਹੋਇਆ ਤੇ ਉਹ ਰਿਹਾ ਕਰਤਾ, ਚੱਲ ਚੰਗੀ ਗੱਲ ਹੈ। ਉਹ ਗਾਂਹ ਕੀ ਕਰਦੇ ਨੇ ਇਹ ਉਹਨਾਂ ਨੇ ਦੇਖਣਾ, ਕਿਉਂਕਿ ਉਹ ਦੋ ਫੋਰਮ ਨੇ, ਕਿਸਾਨ ਮਜ਼ਦੂਰ ਫੋਰਮ ਹੈ ਤੇ ਇੱਕ ਗੈਰ ਰਾਜਨੀਤਿਕ ਚ ਬਣਿਆ ਹੋਇਆ ਆਪਣਾ ਉਹ ਫੋਰਮ ਹੈ। ਉਹ ਦੋਨੇ ਫੋਰਮ ਅੱਗੇ ਕੀ ਕਰਦੇ ਨੇ ਇਹ ਉਹਨਾਂ ਨੇ ਸੋਚਣਾ, ਅਸੀਂ ਉਹਨਾਂ ਦੇ ਨਾਲ ਕਿਵੇਂ ਕਿਹੜੀ ਗੱਲ ਤੇ ਕੋਆਰਡੀਨੇਟ ਕਰਨਾ ਕਰਨਾ ਕਿ ਨਹੀਂ ਕਰਨਾ, ਇਹ ਅਸੀਂ ਮੌਕੇ ਨਾਲ ਵਿਚਾਰਦੇ ਰਹਾਂਗੇ।
ਇਹ ਮਤਲਬ ਤੁਸੀਂ ਲੰਮਾ ਸੰਘਰਸ਼ ਤੁਸੀਂ ਵੀ ਲੜਿਆ, ਤੁਸੀਂ ਦੇਖਿਆ ਵੀ ਪੁਰਾਣੇ, ਇਸ ਤਰੀਕੇ ਨਾਲ ਮਰਨ ਵਰਤ ਵਾਲਿਆ ਜਿਹੜਾ ਪ੍ਰੋਸੈਸ ਆ ਜਿਹੜਾ, ਇਹ ਇਹ ਕੀ ਕਿਸ ਤਰੀਕੇ ਨਾਲ ਲਾਹੇਵੰਦ ਹੋ ਸਕਦਾ ਕਿਸਾਨ ਲਹਿਰ ਲਈ, ਜਾਂ ਇਹਦੇ ਨਾਲ ਕੋਈ ਵਾਕਈ ਸਰਕਾਰ ਤੇ ਅਸਰ ਪੈਂਦਾ?
ਦੇਖੋ, ਸਾਡੀ ਜਥੇਬੰਦੀ ਦੀ ਪਾਲਿਸੀ ਮੁਤਾਬਕ ਮਰਨ ਵਰਤ ਰੱਖਣਾ ਸਾਡੇ ਤਾਂ ਹੈ ਨਹੀਂ ਖਾਤੇ 'ਚ। ਅਸੀਂ ਤਾਂ ਇਸ ਗੱਲ ਨੂੰ, ਇਸ ਫਰਮ ਨੂੰ ਨਹੀਂ ਦਿੰਦੇ ਤਰਜੀਹ, ਇਹ ਨਹੀਂ ਰੱਖਣਾ ਚਾਹੀਦਾ, ਕਿਉਂਕਿ ਸਟੇਟ ਤਾਂ ਸਾਨੂੰ ਮਾਰਨਾ ਚਾਹੁੰਦੀ ਹੈ।
ਠੀਕ ਹੈ, ਠੀਕ ਹੈ।
ਸਟੇਟ ਦੇ ਵਾਸਤੇ ਸਾਡਾ ਮਹੱਤਵਪੂਰਨ ਲੀਡਰ ਕੋਈ ਇਸ ਤਰ੍ਹਾਂ ਮਰਨ ਵਰਤ ਰੱਖ ਕੇ ਮਰ ਜਾਵੇ, ਇਹ ਤਾਂ ਸਰਕਾਰ ਹੁਣ ਤਾਂ ਸਾਨੂੰ ਇੱਧਰਲੇ ਪਾਸੇ ਲੈ ਕੇ ਜਾਣਾ ਚਾਹੁੰਦੀ, ਕਿਉਂਕਿ ਅਸੀਂ ਸਿੱਖ ਕਮਿਊਨਿਟੀ ਨਾਲ ਜੁੜੇ ਹੋਏ ਹਾਂ।
ਹੂੰ
ਸਿੱਖ ਕਮਿਊਨਿਟੀ ਦੇ ਵਿੱਚ ਵੀ ਕਿਤੇ ਨਹੀਂ ਲਿਖਿਆ ਹੋਇਆ ਵੀ ਤੁਸੀਂ ਭੁੱਖ ਨਾਲ ਮਰੋ, ਉਹ ਤਾਂ ਕਹਿੰਦੇ ਵੀ ਸੰਘਰਸ਼ਾਂ ਨਾਲ ਮਰੋ, ਕਿਉਂਕਿ ਸਿੱਖ ਕਮਿਊਨਿਟੀ ਤਾਂ ਇਸ ਨੂੰ ਵਰਜਦੀ ਆ ਵੀ ਲੜੋ ਤੁਸੀਂ, ਜਿੱਥੇ ਕਿਤੇ ਜਰ ਜਾਬਰ ਤੁਹਾਡੇ ਤੇ ਧੱਕਾ ਕਰਦਾ ਉਹਦੇ ਨਾਲ ਸ਼ਹਾਦੀਆਂ ਪਾਉਣੀਆਂ ਨੇ ਤਾਂ ਲੜ ਕੇ, ਲੜਾਈ ਤੇ ਸੰਘਰਸ਼ ਨਾਲ ਤੁਹਾਡਾ ਬਣਦਾ ਤੇ ਇਹ ਤੁਸੀਂ ਕਰੋ।
ਹੂੰ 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 ਅੱਛਾ,
ਪਰ ਇਹ ਇੱਧਰ ਜੇ ਕੋਈ ਕਰਦਾ ਤਾਂ ਇਹ ਤਾਂ ਹੁਣ ਉਹਨਾਂ ਦੀ ਮਰਜ਼ੀ ਹੈ, ਕਿਸੇ ਦੀ ਆਪਣੀ ਮਰਜ਼ੀ ਹੈ ਕੋਈ ਕੀ ਕਰ ਰਿਹਾ, ਪਰ ਸਾਡੀ ਜਥੇਬੰਦੀ ਤਾਂ ਨਹੀਂ ਇਹਨੂੰ ਪ੍ਰਵਾਨ
ਇਹਨੂੰ ਨਹੀਂ ਪ੍ਰਵਾਨ ਕਰਦੇ। ਸਿੱਖ ਇਤਿਹਾਸ ਪੜ੍ਹਦੇ ਪੜ੍ਹ ਪੜ੍ਹਦੇ ਹੋ ਤੁਸੀਂ ਜਾਂ ਪੜ੍ਹਿਆ ਸਿੱਖ ਇਤਿਹਾਸ?
ਹੈ।
ਤੁਸੀਂ ਕਿਹਾ ਮੈਂ
ਹਾਂ, ਸਿੱਖ ਇਤਿਹਾਸ ਤਾਂ ਪੜ੍ਹਦੇ ਹਾਂ ਜੀ, ਲੇਖ ਪੜ੍ਹਦੇ ਹਾਂ, ਲੇਖ ਲੂਖ ਲੱਗਦੇ ਨੇ ਉਹ ਪੜ੍ਹਦੇ ਹਾਂ, ਜੇ ਇੱਕ ਕਿਤਾਬ ਆ ਜਾਂਦੀ ਸਿੱਖ ਇਤਿਹਾਸ ਦੀ ਉਹ ਵੀ ਪੜ੍ਹਦੇ ਹਾਂ, ਤੇ ਅਸੀਂ ਅਕਾਲੀ ਮੂਵਮੈਂਟ ਬਾਰੇ ਵੀ ਪੜ੍ਹਿਆ, ਜੈਤੋ ਦੇ ਮੋਰਚੇ ਬਾਰੇ ਵੀ ਪੜ੍ਹਿਆ, ਇਹ ਤਾਂ ਸਾਰਾ ਕੁਝ ਪੜ੍ਹਦੇ ਹਾਂ।
ਹੂੰ ਪੜ੍ਹਦੇ ਹੋ। ਮਤਲਬ ਜੇ ਸਿੱਖ ਧਰਮ ਨੂੰ ਤੇ ਇੱਧਰ ਕਮਿਊਨਿਜ਼ਮ ਤੇ ਖੜਾਉਣਾ ਹੋਵੇ ਬਰਾਬਰ, ਜੇ ਇੱਕ ਗੱਲ ਤੇ ਕਿਹੜੀਆਂ ਕਿਹੜੀਆਂ ਗੱਲਾਂ ਲੱਗਦੀਆਂ ਜਿਹੜੀਆਂ ਮਤਲਬ ਸਿੱਖ ਧਰਮ ਤੋਂ ਵੀ ਸਿੱਖਣੀਆਂ ਪੈਂਦੀਆਂ ਕਮਿਊਨਿਸਟਾਂ ਨੂੰ?
ਦੇਖੋ, ਮੈਂ ਮੇਰੀ ਸਮਝ ਮੁਤਾਬਕ ਜਿਹੜੀ ਸਿੱਖ ਕਮਿਊਨਿਟੀ ਦੇ ਵਿੱਚ, ਜਿਸ ਸਿੱਖ ਫਿਲਾਸਫੀ ਦੇ ਵਿੱਚ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੀ ਲਾਈਨ ਸੇਧ ਹੈ ਜਿਹੜੀ, ਉਹਦੇ ਵਿੱਚ ਤੇ ਕਮਿਊਨਿਸਟ ਦੀ ਲਾਈਨ ਮੈਲਨ ਲੈਨਨ ਮਾਰਕਸ ਦੀ ਲਾਈਨ ਦੇ ਵਿੱਚ ਕੋਈ ਬਹੁਤਾ ਡਿਫਰੈਂਟ ਹੀ ਹੈ ਨਹੀਂ।
ਜੀ, ਠੀਕ ਹੈ।
ਇਹ ਤਾਂ ਸਾਡੇ ਲੋਕਾਂ ਦਾ ਬਣਾਇਆ ਹੋਇਆ, ਇਸ ਕਰਕੇ ਮੈਂ ਸਮਝਦਾ ਵੀ ਬਾਬੇ ਨਾਨਕ ਨੇ ਤਾਂ ਤਰਜੀਹ ਬਹੁਤ ਜਿਹੜੇ ਮਜਰੂਮ ਮਜਰੂਮ ਲੋਕ ਨੇ ਉਹਨਾਂ ਨੂੰ ਦਿੱਤੀ ਹੈ।
ਹੂੰ ਜੀ।
ਬਾਬਾ ਨਾਨਕ ਤਾਂ ਉਹ ਜਿਹੀਆਂ ਉਦਾਹਰਨਾਂ ਦੇ ਕੇ ਗਿਆ ਵੀ ਤੁਸੀਂ ਅੰਨੇ ਵਿਸ਼ਵਾਸ 'ਚ ਨਾ ਪਾਓ, ਆਹ ਪਾਣੀ ਪੂਣੀ ਕਿਸੇ ਸੂਰਜ ਨੂੰ ਨਹੀਂ ਜਾਂਦਾ, ਇਹ ਸਾਰਾ ਅੰਨਾ ਵਿਸ਼ਵਾਸ ਹੈ ਤੁਹਾਡਾ, ਤੁਸੀਂ ਇੱਧਰ ਨਾ ਪਾਓ।
ਹੂੰ
ਤੁਸੀਂ ਮੇਰੀਆਂ ਲੱਤਾਂ ਮੱਕੇ ਵੱਲ ਕਰਨ ਤੋਂ ਕਹਿੰਦੇ ਵੀ ਮੱਕੇ ਵੱਲ ਮੈਂ ਪੈਰ ਕਰ ਰੱਖੇ ਨੇ, ਕੋਈ ਦਾ ਜਗ੍ਹਾ ਦੱਸ ਦਿਓ ਹਿੰਦੁਸਤਾਨ ਦੇ ਵਿੱਚ, ਸੰਸਾਰ ਦੇ ਵਿੱਚ ਜਿੱਧਰ ਨੂੰ ਮੱਕਾ ਹੈ ਨਹੀਂ, ਉਧਰ ਨੂੰ ਮੇਰੀਆਂ ਲੱਤਾਂ ਕਰ ਦਿਓ।
ਹੂੰ
ਉਹਨਾਂ ਨੇ ਤਾਂ ਬਹੁਤ ਸਪਸ਼ਟ ਉਦਾਹਰਨਾਂ ਨੇ, ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਆਪੇ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਹੈ।
ਹੂੰ ਹੂੰ
ਉਹਨਾਂ ਨੇ ਤਾਂ ਬਹੁਤ ਕੁਛ ਹੈ ਵੀ ਨੀਚਾ ਅੰਦਰ ਨੀਚਾ ਨੀਚਾ ਹੂੰ ਅਤ ਨੀਚ, ਨਾਨਕ ਤਿਨ ਕੈ ਅੰਗ ਸੰਗ ਬੜਿਓ ਕੀ ਕਹਿ, ਨਾਨਕ ਤਿਨ ਕੈ ਸਤ ਸੰਗ ਬੜਿਓ ਕੀ ਕਹਿ ਰੀਤ। ਯਾਨੀ ਉਹਨਾਂ ਨੇ ਤਾਂ ਬਹੁਤ ਵੱਡੀਆਂ ਉਦਾਹਰਨਾਂ ਦਿੱਤੀਆਂ ਹੋਈਆਂ ਨੇ ਆਪਣੀਆਂ ਮਲਕ ਭਾਗੂਆਂ ਦੇ ਭਾਈ ਲਾਲੋ ਦੀ ਪ੍ਰੇਮ ਵਾਲੀਆਂ। ਤੇ ਇਹਦੇ 'ਚ ਮੈਂ ਇਹ ਸਮਝਦਾ ਵੀ ਸਿੱਖ ਫਿਲਾਸਫੀ ਦੇ ਵਿੱਚ ਤਾਂ ਬਹੁਤ ਹੀ ਚੰਗੀਆਂ ਗੱਲਾਂ ਲਿਖੀਆਂ ਹੋਈਆਂ ਨੇ ਜਿਹੜੀਆਂ ਬੰਦਿਆਂ ਦੇ ਸਿੱਖਣ।
ਨਹੀਂ ਸਿੱਖਣ ਵਾਲੀ। ਅੱਛਾ, ਹੁਣ ਇੱਕ ਹੋਰ ਵੀ ਹੈ, ਮਤਲਬ ਜਿਵੇਂ ਪਹਿਲਾਂ ਕਿਹਾ ਤੁਸੀਂ ਕਿਹਾ ਵੀ ਲਾਲਚ ਨਾਲ ਨਹੀਂ ਜੁੜੇ, ਕੱਲ ਨੂੰ ਤੁਸੀਂ ਦੋ ਹਜ਼ਾਰ ਦੋ ਦੇ ਇਸ ਜਥੇਬੰਦੀ ਦੇ ਵਿੱਚ ਪ੍ਰਧਾਨ ਵੀ ਹੋ ਤੁਸੀਂ, ਲਗਭਗ ਬਾਈ ਸਾਲ ਤੇਈ ਸਾਲ ਹੋ ਜਾਣਗੇ, ਮਤਲਬ ਪੱਚੀ ਹੋਣ ਵਾਲਾ ਹੀ ਹੈ।
ਹੂੰ
ਤੇਈ ਸਾਲ ਦੇ ਵਿੱਚ ਕਦੇ ਇਹ ਨਹੀਂ ਹੋਇਆ ਵੀ ਤੁਹਾਨੂੰ ਲਾਹ ਦਿੱਤਾ ਜਾਵੇ?
ਨਹੀਂ, ਅਜੇ ਤੱਕ ਤਾਂ ਨਹੀਂ ਕਦੇ ਹੋਇਆ।
ਕਾਰਨ ਕੀ?
ਇਹ ਤਾਂ ਪਤਾ ਨਹੀਂ, ਤਾਂ ਜਥੇਬੰਦੀ ਨੂੰ ਪਤਾ, ਉਹਨਾਂ ਦੀ ਫੈਸਲੇ ਤਾਂ ਜਥੇਬੰਦੀ ਕਰਦੀ ਹੁੰਦੀ ਆ ਜੀ।
ਚੋਣ ਹੁੰਦੀ ਹੈ ਤੁਹਾਡੀ ਕਿੰਨੇ ਸਮੇਂ ਬਾਅਦ?
ਹਾਂ, ਚੋਣ ਹੁੰਦੀ ਆ ਜੀ। ਹੁਣ ਤਾਂ ਕਾਫੀ ਚਿਰ ਹੋ ਗਿਆ ਹੁਣ, ਕਿਉਂਕਿ ਅਸੀਂ ਦਿੱਲੀ ਅੰਦੋਲਨ ਚਲੇ ਗਏ, ਅਸੀਂ ਤਾਂ ਦੋ ਸਾਲ ਬਾਅਦ ਚੋਣ ਕਰਦੇ ਹਾਂ, ਅੱਗੇ ਤਿੰਨ ਤਿੰਨ ਸਾਲ ਲੰਘ ਜਾਂਦੇ ਨੇ, ਹੁਣ ਤਾਂ ਪੰਜ ਸਾਲ ਹੋ ਗਏ।
ਹੂੰ ਮਤਲਬ ਚੋਣ ਹੋਈ ਨੂੰ ਵੀ ਵਾਹਵਾ ਲੰਮਾ ਸਮਾਂ ਹੋ ਗਿਆ, ਕਦੇ ਮੰਗ ਨਹੀਂ ਉੱਠੀ ਵੀ ਜੋਗਿੰਦਰ ਸਿੰਘ ਨੂੰ ਲਾਹ ਦਿਓ?
ਹਾਂ ਜੀ ਹਾਂ। ਜੇ ਮੰਗ ਕੀ, ਮੈਂ ਤਾਂ ਆਪ ਹੀ ਹੁਣ ਕਹਿਣਾ ਵੀ ਮੈਂ ਹੁਣ ਅੱਸੀ ਸਾਲ ਦਾ ਹੋ ਗਿਆ, ਹੁਣ ਕੋਈ ਦੂਜਾ ਬਣਾ ਦਿਓ, ਨਵਾਂ ਬਣਾ ਦਿਓ ਕੋਈ।
ਅੱਸੀ ਸਾਲ ਦੇ ਹੋ ਗਏ ਤੁਸੀਂ?
ਹਾਂ,
ਕੋਈ ਮਤਲਬ ਉਹ ਮਤਲਬ ਫਿੱਟ ਪਏ ਹੋ, ਫਿੱਟ ਪੈਣ ਦਾ ਰਹਿਣ ਦਾ ਰੀਜ਼ਨ ਕੀ ਹੈ?
ਬਸ ਰੀਜਨ ਦਾ ਤਾਂ ਇਹ ਹੈ ਵੀ ਫਿਰਦੇ ਫੇਰੇ ਤੋਰੇ ਚ ਰਹਿੰਦੇ ਹਾਂ, ਕੰਮ ਕੁਮ ਕਰਦੇ ਹਾਂ, ਬਾਹਰ ਅੰਦਰ ਤੁਰਦੇ ਹਾਂ, ਬੈਠੇ ਕਦੇ ਹੈ ਨਹੀਂ, ਤੋਰੇ ਫੇਰੇ ਚ ਰਹਿੰਦੇ ਹਾਂ, ਖਾਂਦੇ ਪੀਂਦੇ ਸੀਮਤ ਹਾਂ, ਸਰੀਰ ਦੀ ਸੰਭਾਲ ਰੱਖੀ ਹੋਈ ਹੈ ਇਸ ਤਰ੍ਹਾਂ ਦਾ।
ਹਾਂ ਹੂੰ
ਐ ਠੀਕ।
ਗੋਡੇ ਗਾਡੇ ਤਾਂ ਨਹੀਂ ਦੁਖਦੇ?
ਨਹੀਂ ਨਹੀਂ, ਅਜੇ ਤੱਕ ਤਾਂ ਕੁਛ ਨਹੀਂ,
ਤੇ ਹੋਰ ਬਿਮਾਰੀਆਂ ਤੋਂ ਬਚਾਅ ਹੈ?
ਕੋਈ ਦਵਾਈ ਨਹੀਂ ਖਾਂਦਾ ਮੈਂ।
ਕੋਈ ਦਵਾਈ ਨਹੀਂ ਖਾਂਦੇ ਹੈ?
ਹਾਂ, ਮੈਨੂੰ ਕੋਈ ਬਿਮਾਰੀ ਨਹੀਂ।
ਤੇ ਐਂ ਜੇ ਐਂ ਫਿੱਟ ਰਹਿੰਦੇ, ਉਹ ਲੱਗਦਾ ਕਿੰਨਾ ਕਿਹਾ ਵੀ ਹਜੇ ਕਿੰਨਾ ਚਿਰ ਜਥੇਬੰਦੀ ਦੇ ਵਿੱਚ ਮਤਲਬ ਸੇਵਾ ਕਰ ਸਕਦੇ?
ਜਥੇਬੰਦੀ 'ਚ ਤਾਂ ਹੁਣ ਮੈਨੂੰ ਤਾਂ ਲੱਗਦਾ ਵੀ ਜਥੇਬੰਦੀ ਨੂੰ ਛੁੱਟੀ ਦੇਣੀ ਚਾਹੀਦੀ ਆ, ਹੋਰ ਪ੍ਰਧਾਨ ਬਣਾਉਣਾ ਚਾਹੀਦਾ।
ਹੋਰ
ਬਾਕੀ ਜਥੇਬੰਦੀ ਨੇ ਦੇਖਣਾ ਹੁੰਦਾ ਸਾਰਾ।
ਜਥੇਬੰਦੀ ਨੇ ਦੇਖਣਾ ਕਿਤੇ। ਇੱਕ ਵਾਰ ਤੁਹਾਨੂੰ ਇੱਕ ਕਾਰਜਕਾਰੀ ਪ੍ਰਧਾਨ ਲਗਾਇਆ ਸੀ ਇਹਨਾਂ ਲੌਂਗੋਵਾਲ ਸਾਹਿਬ ਨੂੰ ਸ਼ਾਇਦ, ਹੈ ਨਾ ਤੁਹਾਡੀ ਥਾਂ?
ਉਹ ਕਰੋਨਾ ਕਰਕੇ ਅਸੀਂ ਸਾਰੇ ਜਿੰਨੇ ਵੀ ਅਹੁਦੇਦਾਰ ਸੀਗੇ ਸਾਡੇ ਸਾਰੇ, ਉਹ ਸਾਰੇ ਅਹੁਦੇਦਾਰ ਅਸੀਂ ਉਦੋਂ ਛੁੱਟੀ 'ਤੇ ਭੇਜਤੇ ਸੀ ਵੀ ਕਾਰਜਕਾਰੀ ਕਮੇਟੀ ਬਣਾਤੀ ਸੀ, ਸੂਬਾ ਕਾਰਜਕਾਰੀ ਕਮੇਟੀ।
ਹਾਂ, ਠੀਕ ਹੈ।
ਫਿਰ ਜਦੋਂ ਇਹ ਦਿੱਲੀ ਵਾਲੇ ਕਾਨੂੰਨ ਆ ਗਏ, ਫਿਰ ਉਹ ਕਾਰਜਕਾਰੀ ਫਿਰ ਸਭ ਕੁਝ ਛੱਡਣਾ ਪਿਆ ਵੀ ਛੱਡ ਦਿਓ ਹੁਣ ਤੁਸੀਂ, ਇਹ ਤਾਂ ਕਾਨੂੰਨ ਵੈਸੇ ਮਾਰ ਦੇਣਗੇ ਆਪਾਂ ਨੂੰ। ਫਿਰ ਸਾਰੇ ਐਕਟਿਵ ਹੋ ਗਏ, ਸਾਰੇ ਫੀਲਡ 'ਚ ਆ ਗਏ।
ਹੂੰ ਸਾਰੇ ਫੀਲਡ 'ਚ।
ਹੁਣ ਅੱਗੇ ਕੀ ਕਿਹੜੇ ਸੰਘਰਸ਼ ਹੈ, ਮਤਲਬ ਕੋਈ ਹੈ ਵੱਡਾ ਸੰਘਰਸ਼ ਵਿੱਢਣ ਦੀ ਤਿਆਰੀ?
ਆਹੀ ਭਾਰਤਮਾਲਾ ਪ੍ਰੋਜੈਕਟ ਵਾਲੀ ਸਭ ਤੋਂ ਵੱਡਾ ਹੈ, ਉਹ ਤੁਹਾਡੇ ਸਾਹਮਣੇ ਖੜਾ ਹੈ, ਉਹ ਕਦੋਂ ਛਿੜਦਾ ਦੁਬਾਰਾ।
ਹੂੰ ਹੂੰ ਤੇ ਲੋਕ ਇਹ ਵੀ ਕਹਿੰਦੇ ਆ ਵੀ ਤੁਸੀਂ ਭਾਰਤਮਾਲਾ ਪ੍ਰੋਜੈਕਟ ਇਹਨਾਂ ਸੜਕਾਂ ਦੇ ਖਿਲਾਫ ਲੜਦੇ ਹੋ, ਤਾਂ ਮਤਲਬ ਤੁਸੀਂ ਲਗਾਤਾਰ ਇਹਨਾਂ ਤੇ ਟਾਰਗੇਟ ਵੀ ਕਰਦੇ ਹੋ, ਤਾਂ ਵਿਕਾਸ ਰੋਕ ਰਹੇ ਹੋ। ਮਤਲਬ ਵਿਕਾਸ ਹੈ, ਕਿੱਡੀਆਂ ਕਿੱਡੀਆਂ ਸੜਕਾਂ ਬਣ ਗਈਆਂ, ਦੁਨੀਆ ਨੂੰ ਇੱਕ ਦੂਜੇ ਨਾਲ ਜੋੜਤਾ ਇਹਨਾਂ ਨੇ।
ਦੱਸ ਦਿਓ ਵੀ ਠੀਕ ਹੈ ਸੜਕਾਂ ਨੇ ਵਿਕਾਸ, ਦੱਸ ਦਿਓ ਵੀ ਕਿਹੜੀ ਭਾਰਤਮਾਲਾ ਪ੍ਰੋਜੈਕਟ ਨੇ ਇਹੋ ਜਿਹੀ ਕੋਈ ਦੁਨੀਆ ਦੀ ਉਦਾਹਰਨ ਦੇ ਦਿਓ ਜਿਹੜੀ ਕਿਤੇ ਕਾਰਪੋਰੇਟ ਨੇ ਸੜਕਾਂ ਕੱਢੀਆਂ ਹੋਣ ਤੇ ਉਹ ਵਿਕਾਸ ਹੋਇਆ ਹੋਵੇ।
ਹੂੰ
ਅੰਗਰੇਜ਼ਾਂ ਨੇ ਰੇਲਵੇ ਕੱਢੀ ਹੈ, ਨਹਿਰਾਂ ਕੱਢੀਆਂ ਸੀ, ਸਾਡੇ ਵਿਕਾਸ ਖਾਤਰ ਕੱਢੀਆਂ ਸੀ?
ਹੂੰ
ਮੈਨੂੰ ਦੱਸੋ। ਸਾਡੀ ਰੋਡ ਚੋਂ ਅੰਗਰੇਜ਼ਾਂ ਨੇ ਸੜਕਾਂ ਕੱਢਤੀਆਂ, ਐਡੇ ਕਾਮਲੇ ਸੀ ਉਹ ਵੀ ਸਾਡੇ ਵਾਸਤੇ ਸਹੂਲਤ ਦੇਣ ਵਾਸਤੇ ਕੱਢੀਆਂ। ਅੰਗਰੇਜ਼ਾਂ ਨੇ ਰੇਲਾਂ ਕੱਢੀਆਂ, ਬੰਦਰਗਾਹਾਂ ਨਾਲ ਜੋੜੀਆਂ, ਉਹ ਵੀ ਦੂਰ ਤੱਕ ਜੋੜੀਆਂ, ਇੱਧਰੋਂ ਮਾਲ ਢੋਣ ਕੇ ਕੱਚਾ ਮਾਲ ਲੈ ਕੇ ਜਾਣਾ, ਉੱਧਰ ਢੋਣਾ, ਉੱਧਰੋਂ ਪੱਕਾ ਮਾਲ ਲਿਆ ਕੇ ਇੱਧਰ ਵੇਚਣਾ, ਇੱਧਰ ਡੰਪ ਬਣਾਉਣਾ, ਇੱਧਰ ਮੰਡੀਆਂ ਬਣਾਉਣੀਆਂ। ਉਹੀ ਖੇਡ ਹੈ ਸਾਰੀ ਇਹ। ਇਹ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ ਜਿਹੜੀਆਂ, ਸੰਸਾਰ ਬੈਂਕ ਦਾ ਪੈਸਾ ਹੈ ਜੀ। ਸੰਸਾਰ ਬੈਂਕ ਨੇ ਪੈਸਾ ਦਿੱਤਾ ਕੇਂਦਰ ਨੂੰ, ਕੇਂਦਰ ਨੇ ਪੈਸਾ ਦਿੱਤਾ ਗਾਹਾਂ ਕੰਟੈਕਟ ਕੰਪਨੀ ਨੂੰ। ਕੰਪਨੀ ਪੈਸਾ ਲਾ ਕੇ, ਕੰਪਨੀ ਪਹਿਲੀ ਗੱਲ ਤਾਂ ਇਹਦਾ ਕੰਟੈਕਟ ਹੈ ਜਿਹੜਾ ਬਹੁਤ ਮਹਿੰਗਾ ਹੈ ਪਰ ਕਿਲੋਮੀਟਰ ਦਾ। ਇੱਕ ਐਮਪੀ ਬੋਲ ਰਿਹਾ ਸੀਗਾ ਪਾਰਲੀਮੈਂਟ 'ਚ ਜਾਂ ਰਾਜ ਸਭਾ ਦੇ ਵਿੱਚ ਬੋਲਿਆ, ਉਹ ਕਹਿੰਦਾ ਪਹਿਲਾਂ ਅਠਾਰਾਂ ਕਰੋੜ ਸੀ ਇੱਕ ਕਿਲੋਮੀਟਰ ਦਾ, ਫਿਰ ਇਹ ਪੱਚੀ ਬਣ ਗਿਆ, ਹੁਣ ਸਾਢੇ ਇਕੱਤੀ ਕਰੋੜ ਰੁਪਈਆ ਬਣ ਗਿਆ। ਇਹ ਕੰਟੈਕਟ ਕਹਿੰਦਾ ਬਹੁਤਾ ਜਿਹੜਾ ਭਾਰਤਮਾਲਾ ਪ੍ਰੋਜੈਕਟ ਨੇ ਸੜਕਾਂ ਨੇ ਬਹੁਤਾ ਕੰਟੈਕਟ ਅਡਾਨੀ ਦਾ, ਉਹ ਕਿਹੜੀਆਂ ਕਿਹੜੀਆਂ ਸਟੇਟਾਂ 'ਚ ਪਤਾ ਨਹੀਂ, ਜਾਣਕਾਰੀ ਲੈਣ ਵਾਲੀ ਹੈ। ਜਿਹੜੀ ਇਕੱਤੀ ਕਰੋੜ ਦੇ ਵਿੱਚ ਉਹਨਾਂ ਨੇ ਕਿਲੋਮੀਟਰ ਸੜਕ ਕੱਢਣੀ ਹੈ, ਇਹਦੇ ਵਿੱਚ ਜ਼ਮੀਨ ਲੈਣੀ ਹੈ ਕਿਸਾਨ ਦੀ, ਤੇ ਇਕੱਤੀ ਕਰੋੜ ਦੇ ਵਿੱਚੋਂ ਹੁਣ ਉਹਨਾਂ ਨੇ ਜ਼ਮੀਨ ਸਸਤੀ ਲੈਣ ਦੀ ਖਾਤਰ ਉਹਨੇ ਅਫਸਰਸ਼ਾਹੀ ਤੇ ਪੋਲੀਟੀਕਲ ਲੋਕ ਗੰਢੇ ਆ। ਪੋਲੀਟੀਕਲ ਲੋਕ ਕਿਸਾਨਾਂ ਤੋਂ ਵੱਧ ਘੱਟ ਤੋਂ ਘੱਟ ਕੀਮਤ ਤੇ ਕਿੰਨੀ ਕੰਪਨੀ ਨੂੰ ਜ਼ਮੀਨ ਲੈ ਕੇ ਦੇ ਦਈਏ ਤਾਂ ਕਿ ਵੱਧ ਤੋਂ ਵੱਧ ਪੈਸਾ ਉਹਨਾਂ ਨੂੰ ਮਿਲ ਜਾਵੇ।
ਹੂੰ
ਇਸ ਗੱਲ ਦੀ ਦੌੜ ਚੋਂ ਕਿਸਾਨਾਂ ਤੇ ਧੱਕਾ ਜ਼ਬਰ ਹੋ ਰਿਹਾ। ਯਾਨੀ ਕਿ ਸੰਸਾਰ ਬੈਂਕ ਦਾ ਪੈਸਾ ਹੈ, ਕੇਂਦਰ ਨੇ ਕਰਜ਼ਾ ਲਿਆ, ਕਰਜ਼ਾ ਸਾਡੇ ਸਿਰ ਚੜਿਆ। ਇੱਧਰ ਦਾ ਪੈਸਾ ਜਿਹੜਾ ਕਰਜ਼ੇ ਤੇ ਲਿਆ ਹੋਇਆ ਪੈਸਾ ਜਿਹਦਾ ਵਿਆਜ ਭਰਨਾ, ਉਹ ਕੰਪਨੀ ਨੂੰ ਸੌਂਪ ਕੇ ਕੰਪਨੀ ਤੋਂ ਸੜਕ ਬਣਵਾਈ ਹੈ, ਕੰਟਰੈਕਟ ਤੇ ਸੜਕ ਬਣਾਈ ਜਾ ਰਹੀ ਹੈ। ਤੇ ਇੱਕ ਉਧਰੋਂ ਲੁੱਟ ਲਿਆ ਵੀ ਉਹ ਅਠਾਰਾਂ ਦੀ ਜਗ੍ਹਾ ਤੇ ਇਕੱਤੀ ਕਰੋੜ ਰੁਪਈਆ ਲੈ ਰਹੇ ਨੇ ਕਿਲੋਮੀਟਰ ਦਾ, ਯਾਨੀ ਉਹਦੇ ਚੋਂ ਬਚਣਾ ਮੇਰੇ ਖਿਆਲ ਬਾਰਾਂ ਪੰਦਰਾਂ ਅਠਾਰਾਂ ਪੰਦਰਾਂ ਅਠਾਰਾਂ ਤੇਰਾਂ ਕਰੋੜ ਤੱਕ ਕਿਲੋਮੀਟਰ ਸੜਕ ਬਣ ਬਣਦੀ ਹੋ, ਤਾਂ ਹੀ ਉਹਨਾਂ ਨੇ ਅਠਾਰਾਂ ਦਾ ਪਹਿਲਾਂ ਰੱਖਿਆ ਸੀ। ਤੇ ਉਧਰੋਂ ਕਰੋੜਾਂ ਰੁਪਈਆ ਲੈਣਾ ਤੇ ਇੱਧਰ ਅਫਸਰਸ਼ਾਹੀ ਤੇ ਛਿਆਸੀ ਲੋਕਾਂ ਨਾਲ ਗੰਢ ਤੁੱਪ ਕਰਕੇ ਕਿਸਾਨਾਂ ਤੋਂ ਜ਼ਮੀਨ ਲੁੱਟ ਰਹੇ, ਸਸਤੀ ਜ਼ਮੀਨ ਲੁੱਟ ਰਹੇ, ਯਾਨੀ ਦੂਰੀ ਲੁੱਟ ਕਾਰਪੋਰੇਟ ਨੂੰ ਹੋ ਰਹੀ ਹੈ, ਜਿਹਦੇ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ।
ਹੂੰ ਹੂੰ
ਇਹਨੇ ਗਾਂਹ ਵਿਕਾਸ ਕਿਹਦਾ ਕੀ ਕਰਨਾ ਦੱਸ ਦੇਣ ਵੀ ਇਹਦੇ ਇਹਦੇ ਨਾਲ ਕੀ ਵਿਕਾਸ ਹੋ ਜਾਊਗਾ, ਦੱਸ ਦੇਣ। ਇਹ ਕਹਿੰਦੇ ਨੇ, ਇਹਨਾਂ ਨੇ ਮਤਲਬ ਇਹ ਕਿਹਾ ਵੀ ਵਿਕਾਸ ਹੁਣ ਭਗਵੰਤ ਭਗਵੰਤ ਮਾਨ ਦੀ ਵੀ ਆਈ ਹੋਈ ਹੈ, ਵੈਸੇ ਲੰਮੀ ਜਾਂਦੀ ਆਪਣੀ ਡਿਬੇਟ, ਕਿਉਂਕਿ ਭਗਵੰਤ ਮਾਨ ਨੇ ਵੀ ਕਿਹਾ ਵੀ ਵੀ ਜਿਹੜੀਆਂ ਵੱਡੀਆਂ ਕੰਪਨੀਆਂ ਆਉਣਗੀਆਂ ਉਹ ਵੀ ਉਹ ਇੱਧਰ ਸਾਨੂੰ ਰੁਜ਼ਗਾਰ ਦੇਣਗੀਆਂ ਜਦੋਂ ਉਹ ਇੱਧਰ ਉਹ ਕਾਰੋਬਾਰ ਕਰਨਗੀਆਂ।
ਹੂੰ
ਹੁਣ ਇਹਨਾਂ ਨੇ ਪੂਨੇ ਤੋਂ ਸਟੀਲ ਕੰਪਨੀ ਲਿਆਂਦੀ, ਟਾਟਾ ਸਟੀਲ ਕੰਪਨੀ ਲਿਆਂਦੀ ਇਹਨੇ ਕਿ ਆਪਣੇ ਲੁਧਿਆਣੇ ਫੈਕਟਰੀ, ਉਹਨੇ ਸਾਰੀ ਗੋਬਿੰਦਗੜ੍ਹ ਮੰਡੀ ਫੇਲ ਕਰ ਦੇਣੀ।
ਹੂੰ ਹੂੰ
ਯਾਨੀ ਅੰਕੜੇ ਦੱਸਦੇ ਆ ਵੀ ਦੋ ਲੱਖ ਇੰਡਸਟਰੀ ਆ ਪੰਜਾਬ ਦੇ ਵਿੱਚ, ਛੋਟੀ ਵੱਡੀ ਦੋ ਲੱਖ ਇੰਡਸਟਰੀ ਦੇ ਵਿੱਚ ਤਾਂ ਲਗਭਗ ਬਾਰਾਂ ਲੱਖ ਮੁਲਾਜ਼ਮ ਕੰਮ ਕਰਦਾ।
ਤੇ ਬਾਰਾਂ ਲੱਖ ਮੁਲਾਜ਼ਮ ਜਦੋਂ ਸਾਰੀ ਫੇਲ ਹੋ ਗਈ, ਸਾਰੀ ਬਾਰਾਂ ਲੱਖ ਬੇਰੁਜ਼ਗਾਰ ਹੋਊਗਾ। ਇਹ ਵੱਧ ਤੋਂ ਵੱਧ ਦੋ ਲੱਖ ਨੂੰ ਰੁਜ਼ਗਾਰ ਦੇਣਗੇ, ਦਸ ਲੱਖ ਬੰਦਾ ਤਾਂ ਬੇਰੁਜ਼ਗਾਰ ਹੋਇਆ ਜੀ।